ਦੀ ਮਾਨਯੋਗ ਡੀਜੀਪੀ ਪੰਜਾਬ ਦੇ ਨਿਸ਼ਾਨਦੇਹੀ ਸ਼ੇਡ ਜਿਹੜੀ ਨਵਾਂ ਸ਼ਹਿਰ ਪੁਲਿਸ ਵੱਲੋਂ ਮਾਰੇ ਅਨਸਰਾਂ ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਕਮਹੀਮ ਚਲਾਈ ਹੈ ਉਹਦੀ ਗੜੀ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਨੂੰ ਚਾਰਜ ਕੀਤੀ ਗਈ ਤੇ ਐਸਐਚਓ ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟਪੱਤੀ ਦੇ ਵਿੱਚ ਫਾਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ 2 ਅਪ੍ਰੈਲ ਨੂੰ ਪਿੰਡ ਕੋਟਪੱਤੀ ਦੇ ਵਿੱਚ ਇਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵੇਹੜੇ ਦੇ ਵਿੱਚ ਬੈਠੇ ਸੀ ਮੋਟਰਸਾਈਕਲ ਤੇ ਦੋ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਟੈਕਨੀਕਲ ਇਨਪੋਰਟਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਮੱਖਣ ਸਿੰਘ ਵਾਸੀ ਗੋਲੀਆਂ ਥਾਣਾ ਗੜਸ਼ੰਕਰ ਦੂਸਰਾ ਯਗਰਾਜ ਸਿੰਘ ਉਰਫ ਮਨੀ ਇਹ ਹੈਗਾ ਵਾਸੀ ਨੈਣਵਾ ਥਾਣਾ ਗੜਸ਼ੰਕਰ ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਦੇ ਵਿੱਚ ਵਜਾ ਰੰਜੀਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ ਜਿਹੜਾ ਕਿ ਯੂਐਸਏ ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ ਉਹਨਾਂ ਦੀ ਆਪਸ ਦੇ ਵਿੱਚ ਗੜਸ਼ਨ ਕਰਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਿਆ ਇਹਦੇ ਵਿੱਚ ਲੜਾਈ ਝਗੜੇ ਦੇ ਮਾਮਲੇ ਐ 307 ਦੇ ਮਾਮਲੇ ਵੀ ਹੈਗੇ ਐ ਤੇ ਸਨੈਚਿੰਗ ਦੇ ਮਾਮਲੇ ਵੀ ਦਰਜ ਐ ਇਹ ਝੜਕਦੂ ਬਾਇਸਰਾ ਪਾਸ ਨੂੰ ਪੈਲੇਸ ਚ ਇਹ ਫਰਵਰੀ ਦੇ ਵਿੱਚ ਸੀ ਕੋਈ ਮੈਰਿਜ ਸੀਗੀ ਗੜਸ਼ੰਕਰ ਦੇ ਵਿੱਚ ਉੱਥੇ ਇਹਨਾਂ ਦਾ ਆਪਸ ਝਗੜਾ ਹੋਇਆ ਸੀ ਕੁਟਮਾਰ ਵੀ ਹੋਇਆ ਕੁਛ ਆਪਸ ਵਿੱਚ ਬਿਲਕੁਲ ਜੀ ਆਪਸ ਵਿੱਚ ਇਹਨਾਂ ਦੀ ਕੁਟਮਾਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਾਜਨਾਮਾ ਵੀ ਕਰ ਲਿਆ ਸੀ ਬਟ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਪੁੰਧਕ ਰੱਖੀ ਇਸ ਤੋਂ ਬਾਅਦ ਉਸਨੇ ਇਹ ਕਾਰਵਾਈ ਕੀਤੀ ਇਹ ਗੱਲ ਕਰਕੇ ਬਲਕਾਰ ਜੀ ਅਸੀਂ ਉਹਨੂੰ ਆਪਣੇ ਪਰਚੇ ਵਿੱਚ ਨਾਮਿਨੇਟ ਕਰ ਲਿਆ ਕੋਈ ਸਬਕ ਯੂਐਸਏ ਹੈਗਾ ਉਹਦੀ ਐਲਓਸੀ ਵਿਚਾਰੀ ਕਰਵਾਤੀ ਜਦੋਂ ਵੀ ਆਏਗਾ ਬਿਲਕੁਲ ਜੀ ਮੋਤੀ ਬਣੀ ਗੱਤਰ ਹੋ ਗਿਆ ਅੱਜ ਤਿੰਨ ਬੰਦਿਆਂ ਨੂੰ ਸਿਗਰਤ ਹਟਾ ਦਿੱਤੀ